ਜਾਰੀ ਹੈ। ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ ਸਾਡੇ ਨਾਲ ਬੈਠ ਕੇ ਮੀਟਿੰਗ ਕਰਨ, ਵਿੱਤ ਦੇ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗ ਵੀ ਹੋ ਚੁੱਕੀ ਆ। ਪਰ ਅਜੇ ਜੋ ਮੁਲਾਜ਼ਮ ਮੁੱਖ ਮੰਗਾਂ ਹਨ, ਜਿਹੜੇ ਮੁਲਾਜ਼ਮ ਰੈਗੂਲਰ ਆ ਜਾਂ ਰਿਟਾਇਰਮੈਂਟ ਹੋ ਚੁੱਕੇ ਆ, 5.5 ਸਾਲ ਦਾ ਏਰੀਅਰ ਮੇਨ ਮੁੱਖ ਮੰਗ ਸੀ ਵੀ ਘੱਟੋ ਘੱਟ ਕਿਸ਼ਤਾਂ ਵਿੱਚ ਜਾਂ ਤਿੰਨ ਜਾਂ ਚਾਰ ਕਿਸ਼ਤਾਂ ਵਿੱਚ, ਚਾਹੇ ਰੈਗੂਲਰ ਮੁਲਾਜ਼ਮ ਆ ਚਾਹੇ ਰਿਟਾਇਰਮੈਂਟ ਮੁਲਾਜ਼ਮ ਆ। ਪਰ ਸਰਕਾਰ ਨੇ ਉਮਰਾਂ ਵਿੱਚ ਵੱਡੀਆਂ ਪਾ ਕੇ ਇਹ ਹਰ ਪਾਸੇ ਸਰਕਾਰੀ ਨਿੰਦਾ ਹੋ ਰਹੀ ਹੈ ਮਾਨ ਸਰਕਾਰ ਦੀ, ਇਹ ਮੁਲਾਜ਼ਮਾਂ ਵਿੱਚ ਫਰਕ ਪਾਇਆ ਗਿਆ ਹੈ। ਅਸੀਂ ਮੰਗ ਕਰਦੇ ਹਾਂ ਵੀ ਜੋ ਪੇ ਕਮਿਸ਼ਨ ਦਾ ਏਰੀਅਰ ਆ, ਇਹ ਤਿੰਨ ਜਾਂ ਚਾਰ ਕਿਸ਼ਤਾਂ ਵਿੱਚ ਰੈਗੂਲਰ ਮੁਲਾਜ਼ਮਾਂ ਨੂੰ ਅਤੇ ਪੈਨਸ਼ਨ ਜੋ ਰਿਟਾਇਰਮੈਂਟ ਹੋ ਚੁੱਕੇ ਆ ਉਹਨਾਂ ਨੂੰ। ਪਰ ਰਿਟਾਇਰਮੈਂਟ ਮੁਲਾਜ਼ਮ ਇੱਕ ਬਹੁਤ ਵੱਡੀ ਮੰਗ ਸੀ ਜੋ ਸਰਕਾਰ ਮੰਨੀ ਵੀ ਸੀ, ਫੈਕਟਰ 2.59 ਨਾਲ ਏਰੀਅਰ ਦਿੱਤਾ ਜਾਵੇ ਜੇ ਲਾਗੂ ਕੀਤਾ ਜਾਵੇ, ਪਰ ਅਜੇ ਤੱਕ ਫੈਕਟਰ 2.59 ਨਹੀਂ ਲਾਗੂ ਕੀਤਾ ਗਿਆ। ਦੂਜੇ ਪਾਸੇ 200 ਰੁਪਏ ਜੇਜੇ ਟੈਕਸ ਦੀ ਗੱਲ ਸੀ, ਪਾਵਰਕੌਮ ਦੇ ਮੁਲਾਜ਼ਮ ਲਗਾਤਾਰ ਮੰਗ ਕਰ ਰਿਹਾ ਵੀ ਉਹ ਕੱਟਿਆ ਜਾਵੇ, ਪਰ ਅਜੇ ਤੱਕ ਉਹ ਵੀ ਨਹੀਂ ਕੱਟਿਆ ਗਿਆ। ਹੁਣ ਆਪਾਂ ਡੀਏ ਦੀ ਗੱਲ ਕਰੀਏ, ਇੱਕ ਪਾਸੇ ਕੇਂਦਰ ਸਰਕਾਰ ਦਾ ਡੀਏ 55% ਆ, ਪਰ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ ਹੈ ਉਹ 42% ਮਿਲ ਰਿਹਾ, 13% ਦਾ ਬਹੁਤ ਵੱਡਾ ਵੀ 17/7/2020 ਵਾਲੇ ਮੁਲਾਜ਼ਮ ਜੋ ਛੇਵਾਂ ਪੇ ਕਮਿਸ਼ਨ ਲਾਗੂ ਨਹੀਂ ਕਰ ਰਹੀ ਸਰਕਾਰ, ਸੱਤਵਾਂ ਕਰ ਰਹੀ ਧੱਕੇ ਨਾਲ। ਤੁਹਾਡੇ ਉਹਦੇ ਬਾਰੇ ਕੀ ਵਿਚਾਰ ਧਾਰੀਵਾਲ ਸਾਹਿਬ?
ਦੇਖੋ, ਇਹ ਤਾਂ ਹਾਸੋਹੀਣੀ ਗੱਲ ਆ ਕਿ ਇੱਕ ਸਰਕਾਰ ਦੇ ਵਿੱਚ ਦੋ ਪੇ ਕਮਿਸ਼ਨ, ਇੱਕ ਪੰਜਾਬ ਦਾ ਪੇ ਕਮਿਸ਼ਨ ਤੇ ਇੱਕ ਕੇਂਦਰ ਦਾ ਪੇ ਕਮਿਸ਼ਨ। ਇਹ ਅਲੋਕਾਰੀ ਗੱਲ ਹੋਈ ਹੈਗੀ। ਇੰਨੇ ਸਾਲ ਸਰਵਿਸ ਕੀਤੀ, ਪਰ ਕਿੰਨੇ ਪੇ ਕਮਿਸ਼ਨ ਆਏ, ਕਿਸੇ ਵੀ ਪੇ ਕਮਿਸ਼ਨ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਨਹੀਂ ਰੱਖਿਆ ਗਿਆ ਸੀ ਕਿ ਉਹ ਤਾਂ ਉਹ ਗੱਲ ਕਰਤੀ ਵੀ ਇੱਕ ਤੌੜੀ ਵਿੱਚ ਦੋ ਰਖਣੇ ਬਣਾਉਣ ਵਾਲੀ ਗੱਲ ਕਰ ਦਿੱਤੀ ਹੈ ਸਰਕਾਰ ਨੇ। 17/7/2020 ਵਾਲਾ ਪੱਤਰ ਆ ਜੋ, ਉਸ ਨੂੰ ਰੱਦ ਕਰਨਾ ਚਾਹੀਦਾ ਤੇ ਸਾਰੇ ਮੁਲਾਜ਼ਮਾਂ ਤੇ ਪੰਜਾਬ ਦੇ ਪੇ ਸਕੇਲ ਲਾਗੂ ਕਰਨੇ ਚਾਹੀਦੇ ਹੈਗੇ। ਜੇ ਸਰਕਾਰ ਮਤਲਬ ਸੈਂਟਰ ਦਾ ਪੇ ਕਮਿਸ਼ਨ ਲਾਗੂ ਕਰ ਰਹੀ ਹੈ ਤੇ ਫਿਰ ਉਹਨਾਂ ਨੂੰ ਡੀਏ 55% ਕਿਉਂ ਨਹੀਂ ਦੇ ਰਹੀ? ਹੋਰ ਜੋ ਸੈਂਟਰ ਸਰਕਾਰ ਵਾਲੀਆਂ ਸਹੂਲਤਾਂ ਉਹ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ? ਪਰ ਇਸ ਤੇ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ, ਜਿਹਦਾ ਕਰਕੇ ਮੁਲਾਜ਼ਮਾਂ ਦੀ ਐਫੀਸ਼ੀਐਂਸੀ ਤੇ ਇਹਨਾਂ ਗੱਲਾਂ ਦਾ ਫਰਕ ਪੈਂਦਾ। ਮੁਲਾਜ਼ਮ ਸਮਝਦੇ ਆ ਵੀ ਸਾਡੇ ਨਾਲ ਸਰਕਾਰ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ। ਇਸ ਕਰਕੇ ਤੁਰੰਤ ਹੀ 17/7/2020 ਵਾਲਾ ਪੱਤਰ ਜਿਹੜਾ ਸੈਂਟਰ ਸਕੇਲ ਨੂੰ ਲਾਗੂ ਕਰਦਾ ਪੰਜਾਬ ਦੇ ਮੁਲਾਜ਼ਮਾਂ ਤੇ, ਉਸ ਨੂੰ ਰੱਦ ਕੀਤਾ ਜਾਣਾ ਚਾਹੀਦਾ।
ਇੱਕ 15 15
ਹਾਂ, ਕਮਲ ਸ਼ਰਮਾ ਜੀ ਬਰਨਾਲੇ ਤੋਂ, ਕਮਲ ਜੀ, ਉਹਨਾਂ ਨੂੰ ਸਨਮਾਨ ਰਣਜੀਤ ਜੀ। ਇਸ ਵਾਲੇ ਪਾਸੇ ਕੋਈ ਸੋਚਿਆ ਤੱਕ ਵੀ ਨਹੀਂ ਹੈਗਾ।
ਪੇ ਕਮਿਸ਼ਨ 5.5 ਸਾਲ ਏਰੀਅਰ ਲਗਭਗ 14,000 ਕਰੋੜ ਰੁਪਇਆ ਬਣਦਾ, ਪਰ ਪੰਜਾਬ ਸਰਕਾਰ ਵੱਲੋਂ ਕੈਬਨਿਟ ਮੰਤਰੀ ਮੰਡਲ ਦੀ ਮੀਟਿੰਗ ਵਿੱਚ ਜੋ ਫੈਸਲਾ ਕੀਤਾ ਗਿਆ, ਬਹੁਤ ਹੀ ਨਿੰਦਣਯੋਗ ਆ। 85 ਸਾਲਾਂ ਨੂੰ ਕਹਿੰਦੇ ਤੁਹਾਨੂੰ ਤਿੰਨ ਕਿਸ਼ਤਾਂ ਦੇਵਾਂਗੇ, ਜਾਂ ਕਿਸੇ ਨੂੰ 32 ਕਿਸ਼ਤਾਂ ਵਿੱਚ, ਕਿਸੇ ਨੂੰ 42 ਕਿਸ਼ਤਾਂ ਵਿੱਚ। ਜੋ ਰੈਗੂਲਰ ਮੁਲਾਜ਼ਮਾਂ ਨੂੰ ਕਿਹਾ ਤੁਹਾਨੂੰ ਅਪ੍ਰੈਲ 2026 ਤੋਂ ਸ਼ੁਰੂ ਕਰਾਂਗੇ, ਜਿਸ ਕਰਕੇ ਮੁਲਾਜ਼ਮਾਂ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ ਸਾਡੇ ਨਾਲ ਬੈਠ ਕੇ ਮੀਟਿੰਗ ਕਰਨ, ਵਿੱਤ ਦੇ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗ ਵੀ ਹੋ ਚੁੱਕੀ ਆ, ਪਰ ਅਜੇ ਜੋ ਮੁਲਾਜ਼ਮ ਮੁੱਖ ਮੰਗਾਂ ਹਨ, ਜਿਹੜੇ ਮੁਲਾਜ਼ਮ ਰੈਗੂਲਰ ਆ ਜਾਂ ਰਿਟਾਇਰਮੈਂਟ ਹੋ ਚੁੱਕੇ ਆ, 5.5 ਸਾਲ ਦਾ ਏਰੀਅਰ ਮੇਨ ਮੁੱਖ ਮੰਗ ਸੀ ਵੀ ਘੱਟੋ ਘੱਟ ਕਿਸ਼ਤਾਂ ਵਿੱਚ ਜਾਂ ਤਿੰਨ ਜਾਂ ਚਾਰ ਕਿਸ਼ਤਾਂ ਵਿੱਚ, ਚਾਹੇ ਰੈਗੂਲਰ ਮੁਲਾਜ਼ਮ ਆ ਚਾਹੇ ਰਿਟਾਇਰਮੈਂਟ ਮੁਲਾਜ਼ਮ ਆ। ਪਰ ਸਰਕਾਰ ਨੇ ਉਮਰਾਂ ਵਿੱਚ ਵੱਡੀਆਂ ਪਾ ਕੇ ਇਹ ਹਰ ਪਾਸੇ ਸਰਕਾਰੀ ਨਿੰਦਾ ਹੋ ਰਹੀ ਹੈ ਮਾਨ ਸਰਕਾਰ ਦੀ, ਇਹ ਮੁਲਾਜ਼ਮਾਂ ਵਿੱਚ ਫਰਕ ਪਾਇਆ ਗਿਆ ਹੈ। ਅਸੀਂ ਮੰਗ ਕਰਦੇ ਹਾਂ ਵੀ ਜੋ ਪੇ ਕਮਿਸ਼ਨ ਦਾ ਏਰੀਅਰ ਆ, ਇਹ ਤਿੰਨ ਜਾਂ ਚਾਰ ਕਿਸ਼ਤਾਂ ਵਿੱਚ ਰੈਗੂਲਰ ਮੁਲਾਜ਼ਮਾਂ ਨੂੰ ਅਤੇ ਪੈਨਸ਼ਨ ਜੋ ਰਿਟਾਇਰਮੈਂਟ ਹੋ ਚੁੱਕੇ ਆ ਉਹਨਾਂ ਨੂੰ। ਪਰ ਰਿਟਾਇਰਮੈਂਟ ਮੁਲਾਜ਼ਮ ਇੱਕ ਬਹੁਤ ਵੱਡੀ ਮੰਗ ਸੀ।